ਪਾਤੜਾਂ ਸਹਿਰ ਅੰਦਰ ਕਾਨਗੜ੍ਹ ਰੋਡ ਤੇ ਅਰੋੜਾ ਕਲੋਨੀ ਦੇ ਵਿੱਚ ਰਾਤ ਡਕੈਤਾਂ ਨੇ ਦਿੱਤਾ ਵੱਡੀ ਵਾਰਦਾਤ ਨੂੰ ਅੰ+ਜਾਮ, ਜਦੋਂ ਕਿ ਕਰੂਜ਼ਰ ਗੱਡੀ ਸਮੇਤ ਘਰ ਵਿੱਚ ਰੱਖੇ ਹੋਏ ਡਾਲਰ ਵੀ ਲੈ ਗਏ ਨੇ। ਉਸ ਤੋਂ ਇਲਾਵਾ ਕੁਝ ਨਕਦੀ ਵੀ ਘਰ ਵਿੱਚ ਪਈ ਸੀ, ਉਹ ਵੀ ਲੈ ਗਏ ਨੇ। ਜਦੋਂ ਕਿ ਲੁਟੇਰਿਆਂ ਨੇ ਬੰਦੀ ਬਣਾ ਕੇ ਘਰ ਦੇ ਮਾਲਕਾਂ ਨੂੰ, NRI ਸਨ ਜਿਨ੍ਹਾਂ ਨੂੰ ਬੰਦੀ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਅੰ+ਜਾਮ ਦਿੱਤਾ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਛਾਣਬੀਣ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਪੁਲਿਸ ਉਪ ਕਪਤਾਨ ਦਲਬੀਰ ਸਿੰਘ ਵਿਰਕ ਨੇ ਕਿਹਾ ਕਿ ਚੋਰਾਂ ਨੂੰ ਟੀਮਾਂ ਬਣਾ ਕੇ ਜਲਦੀ ਹੀ ਫੜਿਆ ਜਾਵੇਗਾ, ਕਿਉਂਕਿ ਪੁਲਿਸ ਆਪਣੀ ਤਫਤੀਸ਼ ਵਿੱਚ ਪੂਰੀ ਤਰ੍ਹਾਂ ਜੁਟੀ ਹੋਈ ਹੈ। ਜਲਦੀ ਹੀ ਉਹਨਾਂ ਕਿਹਾ ਕਿ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਅਰੋੜਾ ਕਲੋਨੀ।
ਕੀ ਗੱਲਬਾਤ ਹੋਈ? ਤੁਹਾਡੇ ਸੱਟਾਂ ਕਾਫੀ ਲੱਗੀਆਂ ਹੋਈਆਂ ਹੈ, ਕੀ ਕੋਈ ਵਾਰਦਾਤ ਹੋਈ ਆ? ਕੀ ਨਾਂ ਤੁਹਾਡਾ ਔਰ ਇਹ ਕਿਹੜਾ ਏਰੀਆ ਹੈ?
ਮੇਰਾ ਨਾਮ ਵਿਕਰਮਜੀਤ ਸਿੰਘ ਜੀ, ਕਾਨਗੜ੍ਹ ਰੋਡ, ਅਰੋੜਾ ਕਲੋਨੀ। ਰਾਤ ਨੂੰ ਹੀ ਸੁੱਤੇ ਪਏ ਸੀ, 1:30 ਦਾ ਟਾਈਮ ਸੀ, 1:30 ਦਾ। ਤਾਂ ਸਾਨੂੰ ਨਹੀਂ ਪਤਾ ਲੱਗਾ ਜੀ ਕਿ ਇਸ ਟਾਈਮ ਸਾਡਾ ਉਹ ਬੂਹਾ ਖੁੱਲ੍ਹਾ ਹੈ। ਮੈਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਇੱਕਦਮ ਆਵਾਜ਼ ਆਈ ਹੈ, ਮੈਂ ਉੱਠਿਆ, ਉਹ ਭੱਜ ਕੇ ਮੈਂ ਪੌੜੀ ਉੱਤੇ ਲੱਗਾ ਚੜ੍ਹਨ ਨੂੰ, ਬੰਦੇ ਪਿੱਛੋਂ ਪੈ ਗਏ ਜੀ, 10-15 ਬੰਦੇ ਸੀ, ਕੋਲ ਹਥਿਆਰ ਉਹਨਾਂ ਦੇ। ਤੇ ਜਦੋਂ ਮੈਂ ਪੌੜੀ ਤੇ ਚੜ੍ਹਿਆ, ਮੇਰੇ ਆਹ ਦਾਤਰ ਮਾਰਿਆ ਜੀ ਇੱਥੇ ਤੇ ਆਹ ਮਾਰਿਆ ਬਾਹਾਂ ਤੇ, ਤੇ ਸਾਨੂੰ ਉੱਥੇ ਫੜ ਕੇ ਬੰਨ੍ਹ ਕੇ ਬਹਾ ਲਿਆ ਤੇ ਕਹਿੰਦੇ ਵੀ ਸਮਾਨ ਦੇ ਦਿਓ ਜੋ ਕੁਛ ਹੈਗਾ।
ਕੀ ਤੁਹਾਨੂੰ ਲੱਗਦਾ ਕੋਈ ਅਣਪਛਾਤੇ ਬੰਦੇ ਸੀਗੇ ਜਾਂ ਮੋਨੇ ਸੀ, ਸਰਦਾਰ ਸੀ, ਕਿਹੋ ਜਿਹਾ ਲੱਗੇ ਕੋਈ?
ਮੋਨੇ ਸੀ ਜੀ, ਮੂੰਹ ਬੰਨੇ ਸੀ ਸਾਰਿਆਂ ਨੇ।
ਕੋਈ ਨਸ਼ੇੜੀ ਲੱਗੇ ਤੁਹਾਨੂੰ ਕਿਸਮ ਦੇ?
ਬੋਲਦੇ ਤਾਂ ਸਹੀ ਸੀ, ਕੱਪੜੇ ਕੁੱਪੜੇ ਵਧੀਆ ਪਾਏ ਸੀ।
ਕਾਹਦੇ ਤੇ ਆਏ ਸੀਗੇ ਉਹ?
ਉਹ ਮੋਟਰਸਾਈਕਲਾਂ ਤੇ ਆਏ ਸੀ।
ਮੋਟਰਸਾਈਕਲਾਂ ਤੇ ਆਏ।
ਹਾਂਜੀ।
ਮੋਟਰਸਾਈਕਲ ਸੀ?
ਮੋਟਰਸਾਈਕਲ ਅਸੀਂ ਵੇਖੇ ਨਹੀਂ ਵੀ ਕਿੰਨੇ ਸੀ।
ਕੀ ਲੱਗਦਾ ਤੁਹਾਨੂੰ, ਕਿੰਨੀਆਂ ਕੁ ਸੱਟਾਂ ਲੱਗੀਆਂ ਹੋਣਗੀਆਂ?
ਸੱਟਾਂ ਦੇ ਆਹ ਨੇ ਜੀ, ਵੇਖੋ ਕਾਫੀ ਨੇ, ਆਹ ਸਿਰ 'ਚ ਵੀ ਆ, ਆਹ ਵੇਖੋ ਇੱਧਰ ਲੱਤਾਂ ਤੇ ਨੇ।
ਕੀ ਕੁਛ ਲੈ ਗਏ ਤੁਹਾਡਾ ਇੱਥੋਂ?
ਸਾਡਾ ਜੀ ਕੋਈ ਸੋਨਾ ਸੀਗਾ 2-3 ਤੋਲੇ ਤੇ 15,000 ਰੁਪਈਆ ਸੀਗਾ ਆਪਣਾ ਇੰਡੀਅਨ ਕਰੰਸੀ, 5000 ਅਮਰੀਕਨ ਡਾਲਰ ਸੀ
ਬਾਹਰੋਂ ਆਏ ਸੀ?
ਹਾਂਜੀ, ਇੱਕ ਗੱਡੀ ਲੈ ਗਏ ਜੀ ਕਰੂਜ਼। ਹਾਂਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਦਿੱਤਾ?
ਐਪਲ ਫੋਨ ਲੈ ਗਏ ਜੀ। ਅਸੀਂ ਤਾਂ ਜੀ 100 ਨੰਬਰ ਤੇ ਹੈਲਪਲਾਈਨ ਤੇ ਫੋਨ ਕੀਤਾ ਸੀ, ਉਸ ਤੋਂ 2 ਘੰਟੇ ਬਾਅਦ ਪੁਲਿਸ ਆਈ ਹੈ ਜੀ, ਫੋਨ ਕਰਨ ਤੋਂ ਬਾਅਦ।
ਕੀ ਲੱਗਦਾ ਤੁਹਾਨੂੰ, ਇਹ ਵਾਰਦਾਤਾਂ ਜਿਹੜੀਆਂ ਵੱਧ ਰਹੀਆਂ ਹੈ, ਕਿੰਨੀਆਂ ਕਿ ਇੱਥੇ ਨੁਕਸਾਨ ਹੋ ਸਕਦੇ ਹੋਰ ਵੀ, ਔਰ ਕੀ ਪੁਲਿਸ ਦੀ ਵੀ ਕੁਝ ਢਿੱਲੀ ਕਾਰਗੁਜ਼ਾਰੀ ਲੱਗਦੀ ਤੁਹਾਨੂੰ?
ਕਾਰਗੁਜ਼ਾਰੀ ਹੈ ਜੀ, ਜੇ ਕੋਈ ਆਪਣਾ ਗਸ਼ਤ ਹੋਵੇ ਜੀ ਚਾਰ ਚੁਫੇਰੇ, ਫੇਰ ਤਾਂ ਸ਼ਾਇਦ ਬਚਾ ਹੀ ਰਵੇ ਜੀ। ਅਸੀਂ 1:30 ਵਜੇ, 1:30 ਵਜੇ ਦੀ ਗੱਲ ਹੈ ਜੀ, ਤਾਂ ਉਹ ਜੀ 2 ਘੰਟੇ ਅੰਦਰ ਰਹੇ ਨੇ, 1.5 2 ਘੰਟੇ।
3 ਵਜੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਹਿੰਦੇ ਹਾਂ ਜੀ, ਛੇਤੀ ਤੋਂ ਛੇਤੀ ਫੜੇ ਜਾਣ।
ਤੁਸੀਂ ਇਹਨਾਂ ਪੁਲਿਸ ਨੂੰ ਕਿਵੇਂ ਲੱਗਿਆ ਤੁਹਾਨੂੰ? ਤੁਹਾਡੇ ਵੀ ਸੱਟਾਂ ਮਾਰਦੇ ਆ?
ਹਾਂ ਜੀ, ਮੇਰੇ ਵੀ ਸੱਟਾਂ ਮਾਰ ਕੇ। ਮੈਂ ਰੌਲਾ ਪਾਇਆ ਜੀ, ਜਦ ਉੱਤੋਂ ਵੀ ਦੇਖੀ ਨਾ, ਮੈਂ ਰੌਲਾ ਪਾਇਆ ਜੀ ਤਾਂ ਮੈਨੂੰ ਖਿੱਚ ਕੇ ਇੱਧਰ ਲੈ ਗਏ ਜੀ। ਖਿੱਚ ਕੇ ਮੈਨੂੰ ਉੱਥੇ ਕੁੱਟਿਆ ਜੀ, ਕਹਿੰਦੇ ਮਾਰਤਾ ਵੀ, ਕਹਿੰਦੇ ਮਾਰਤਾ, ਫਿਰ ਛੱਡ ਕੇ ਗਏ ਨੇ ਮੈਨੂੰ।
ਤੁਹਾਡੇ ਵੀ ਕੁਝ ਸਮਾਨ ਲੱਗੇ ਤੇ?
ਨਾ, ਮੇਰਾ ਤਾਂ ਮੋਬਾਈਲ ਹੈ ਜੀ, ਪੈਸੇ ਸੀ 11,000 ਰੁਪਇਆ ਜੀ, ਉਹ ਲੈ ਗਏ ਜੀ।
ਤੁਹਾਡੇ ਕੋਈ ਮੋਬਾਈਲ ਵਗੈਰਾ?
ਮੇਰਾ ਮੋਬਾਈਲ ਲੈ ਗਏ ਜੀ ਐਪਲ ਦਾ, ਸਾਰਾ ਹੀ ਸਮਾਨ ਲੈ ਗਏ ਜੀ, ਨਿੱਕਾ ਨਿੱਕਾ
ਤੋਂ ਇਲਾਵਾ ਅਸੀਂ ਪੁਲਿਸ ਅਧਿਕਾਰੀ ਵੀ ਪਹੁੰਚੇ ਨੇ ਇੱਥੇ, ਪਾਤੜਾਂ ਸਦਰ ਥਾਣਾ ਮੁਖੀ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੀ ਇਹ ਵਾਰਦਾਤ ਜਿਹੜੀਆਂ ਵੱਧ ਰਹੀਆਂ ਵਾਰਦਾਤਾਂ ਨੂੰ ਰੋਕਣ ਵਾਸਤੇ ਕਿਸ ਤਰ੍ਹਾਂ ਦੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ ਔਰ ਕੀ ਠੱਲ ਪਾਈ ਜਾਵੇਗੀ ਇਹ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਲਗਾਤਾਰ, ਕਿਉਂਕਿ ਸ਼ਹਿਰ ਅੰਦਰ ਕਾਫੀ ਵਾਰਦਾਤਾਂ ਵੱਧ ਰਹੀਆਂ ਹੈ।
ਟਾਈਮ ਸੀ 1:30 ਦਾ, ਤੇ ਅੰਦਰ ਮੈਂ ਤੇ ਮੇਰੀ ਮਿਸਿਸ ਇੱਥੇ ਲੰਮੇ ਪਏ ਸੀਗੇ ਅੰਦਰ ਕਮਰੇ 'ਚ। ਜਦੋਂ ਮੈਨੂੰ ਪੈਰਾਂ ਦਾ ਖੜਾਕਾ ਆਇਆ ਜੀ, ਮੈਂ ਪਰਦਾ ਚੁੱਕ ਕੇ ਵੇਖਿਆ ਅੰਦਰੋਂ, ਤਾਂ ਮੈਨੂੰ ਬਾਹਰ ਬੰਦੇ ਦਿਸੇ। ਮੈਂ ਭੱਜ ਕੇ ਰੌਲਾ ਪਾਇਆ ਇਹ ਬੰਦੇ ਆ ਗਏ ਬੰਦੇ। ਓਨੇ ਚਿਰ ਨੂੰ ਜੀ ਉਹ ਅੰਦਰ ਆਣ ਵੜੇ।
ਕਿੰਨੇ ਕੁ ਬੰਦੇ ਆਏ ਸੀ ਜਿਹੜੇ ਪਹਿਲਾਂ ਅੰਦਰ ਵੜੇ?
ਬੰਦੇ ਜੀ ਘੱਟੋ ਘੱਟ 10 ਦੇ ਗੇੜ ਹੋਣੇ ਜੀ, 8-10 ਬੰਦੇ ਸੀ।
ਕਾਹਤੇ ਆਏ ਸੀ ਬੰਦੇ ਜੀ ਕੁਛ
ਬੰਦੇ ਅਸੀਂ ਤਾਂ ਜੀ ਅੰਦਰ ਸੀ।
ਪਤਾ ਲੱਗਿਆ ਹੋਵੇ?
ਪਤਾ ਜੀ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਮੋਟਰਸਾਈਕਲਾਂ ਤੇ ਆਏ ਨੇ।
ਜੀ, ਕਿੰਨਾ ਕੁ ਨੁਕਸਾਨ ਆਪਣਾ ਹੋ ਗਿਆ?
ਨੁਕਸਾਨ ਜੀ
ਕੀ ਕੀਤਾ ਉਹਨਾਂ ਨੇ ਆ ਕੇ ਪਹਿਲਾਂ ਫਿਰ?
ਆਉਣ ਸਾਰ ਜੀ ਜਦੋਂ ਮੈਨੂੰ ਪਤਾ ਲੱਗਾ, ਮੈਂ ਰੌਲਾ ਪਾਇਆ ਅੰਦਰ, ਅੰਦਰ ਹੀ ਸੀ। ਮੈਂ ਕਿਹਾ ਵੀ ਬੰਦੇ ਪੈ ਗਏ। ਮੈਂ ਭੱਜ ਕੇ ਪੌੜੀਆਂ ਲੱਗਾ ਚੜ੍ਹਨ, ਉਹਨਾਂ ਨੇ ਪਿੱਛੋਂ ਭੱਜ ਕੇ ਮੈਨੂੰ ਖਿੱਚ ਲਿਆ ਤੇ ਮੇਰੇ ਆਹ ਸੱਟਾਂ ਮਾਰੀਆਂ ਇੱਕ ਦੋ। ਮੁੜ ਕੇ ਮੈਨੂੰ ਲਿਆ ਕੇ ਅੰਦਰ ਕੁਰਸੀ ਦੇ ਉੱਤੇ ਬੰਨ੍ਹਤਾ। ਕੁਰਸੀ ਤੇ ਬੰਨ੍ਹ ਕੇ ਫਿਰ ਪੁੱਛਦੇ ਰਹੇ ਵੀ ਸਮਾਨ ਦੇ ਦਿਓ ਜਿਹੜਾ ਸਮਾਨ ਹੈਗਾ। ਮੈਂ ਮਿਸਿਸ ਮੇਰੀ ਨੂੰ ਕਿਹਾ, ਮੈਂ ਕਿਹਾ ਜਿਹੜੇ ਪੈਸੇ ਹੈਗੇ ਆ ਦੇ ਦਿਓ ਇਹਨਾਂ ਨੂੰ। ਰੁਪਈਆ 15,000 ਪਿਆ ਸੀਗਾ, ਉਹ ਉਹਨਾਂ ਨੇ ਚੁੱਕ ਕੇ ਫੜਾਤਾ। ਕਹਿੰਦੇ ਵੀ ਹੋਰ ਦਿਓ ਪੈਸੇ, ਵੀ ਇੰਨੇ ਤਾਂ ਹੈ ਨਹੀਂ ਕਿ ਜ਼ਿਆਦੇ ਨੇ ਵੈਸੇ। ਮੈਂ ਕਿਹਾ ਵੀ ਨਹੀਂ ਹੈਗੇ। ਜਦੋਂ ਅਸੀਂ ਮੁੱਕਰ ਗਏ ਇਸ ਗੱਲ ਤੋਂ, ਉਹਨਾਂ ਨੇ ਸਾਨੂੰ ਤਾਂ ਅੰਦਰ ਹੀ ਬੰਦ ਰੱਖਿਆ। ਉਹ ਜੀ ਬੈੱਡ ਬੁੱਡ ਲੱਗੇ ਫੋਲਣ, ਅਲਮਾਰੀਆਂ, ਬੈੱਡ ਦੇ ਵਿੱਚ, ਬੈਗ ਦੇ ਵਿੱਚ $5000 ਸੀ ਅਮਰੀਕਾ ਦਾ, ਉਹ ਲੈ ਕੇ ਕੱਢ ਗਏ। ਮੇਰਾ ਮੋਬਾਈਲ ਸੀਗਾ, ਉਹ ਲੈ ਗਏ।
ਕੁਛ ਵੀ ਨਹੀਂ ਜੀ ਛੱਡਿਆ ਉਹਨਾਂ ਨੇ। ਚਾਰਜਿੰਗ ਜਿਹੜੇ ਹੁੰਦੇ ਫੋਨ ਕਰਨ ਵਾਲੇ ਚਾਰਜਰ, ਉਹ ਲੈ ਗਏ। ਪਾਵਰ ਬੈਂਕ ਹੁੰਦੇ ਨੇ, ਕਿੱਡੀ ਕੁ ਚੀਜ਼ ਹੈ ਜੀ, ਉੱਥੋਂ ਤੱਕ ਲੈ ਗਏ ਚੱਕ ਕੇ।
ਗੱਡੀ?
ਗੱਡੀ ਲੈ ਗਏ ਜੀ, ਕਰੂਜ਼ ਗੱਡੀ ਜੀ, 17-18 ਮਾਡਲ ਸੀ।
ਜਿਹੜਾ
ਹਾਂਜੀ।
ਬੱਚੇ ਕੈਨੇਡਾ ਨੇ ਜੀ?
ਦੋ ਅਮਰੀਕਾ ਨੇ, ਇੱਕ ਕੈਨੇਡਾ 'ਚ।
ਦੋ ਬੱਚੇ ਇਹਨਾਂ ਦੇ ਅਮਰੀਕਾ 'ਚ, ਇੱਕ ਕੈਨੇਡਾ ਹੈ। ਤੇ ਜਿਵੇਂ ਸਾਨੂੰ ਪਤਾ ਲੱਗਾ ਸੀ ਆਏ, ਪਤਾ ਕੀਤਾ ਕਿ ਪਤਾ ਲੱਗਾ ਵੀ ਇਸ ਤਰ੍ਹਾਂ ਰਾਤ ਆ ਵਾਰਦਾਤ ਹੋਈ ਹੈ। ਬਹੁਤ ਘਿਨਾਉਣੀ ਤੇ ਦੁੱਖਦਾਈ ਖਬਰ ਹੈ ਜੀ, ਕੀ ਕਹਿ ਸਕਦੇ ਹਾਂ। ਇਸੇ ਵਾਸਤੇ ਸਾਡੇ ਨੌਜਵਾਨ ਬੱਚੇ ਜਿਹੜੇ ਨੇ ਉਹ ਇੱਧਰ ਮੂੰਹ ਨਹੀਂ ਕਰਦੇ, ਇਹਨਾਂ ਵਾਰਦਾਤਾਂ ਤੋਂ ਡਰਦੇ ਹੋਏ।
ਇਹ ਕੀ ਕਾਰਨ ਸਮਝਦੇ ਹੋ ਤੁਸੀਂ, ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਕੀ ਕਾਰਨ?
ਇਹ ਜੀ ਦੇਖੋ, ਇਹ ਲੁੱਟਾਂ ਖੋਹਾਂ ਚੱਲ ਰਹੀਆਂ ਨੇ
ਅੱਛਾ।
ਤੇ ਕੁਛ
ਜਿਵੇਂ ਸਰਕਾਰਾਂ ਤਾਂ ਕਹਿ ਰਹੀਆਂ ਨੇ ਅਸੀਂ ਬੜਾ ਸੇਫਟੀ ਕੀਤੀ ਹੋਈ।
ਨਹੀਂ, ਸਰਕਾਰਾਂ ਦੇ ਕਹਿਣ ਨਾਲ ਤੇ ਕੁਛ ਨਹੀਂ ਹੁੰਦਾ ਨਾ। ਦੁੱਖ ਤੇ ਇਸੇ ਗੱਲ ਦਾ, ਸਰਕਾਰਾਂ ਤਾਂ ਬਹੁਤ ਕੁਛ ਕਹਿੰਦੀਆਂ ਨੇ, ਪਰ ਸਰਕਾਰਾਂ ਦੇ ਕੁਛ ਅਸਰ ਤਾਂ ਨਹੀਂ ਹੋ ਰਿਹਾ।
ਅੱਛਾ। ਜੀ, ਮੰਗ ਕੀ ਕਰਦੇ ਹੋ, ਕੀ ਹੋਣਾ ਚਾਹੀਦਾ?
ਮੰਗ ਇਹੀ ਹੈ ਵੀ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਸੁਰੱਖਿਆ ਦੇ ਪ੍ਰਬੰਧ ਕਰਨੇ ਚਾਹੀਦੇ।
ਵੀ ਜਿਹੜਾ ਚੋਰੀ ਦਾ ਇੱਥੇ ਆਇਆ, ਤੁਸੀਂ ਆਏ ਹੋ?
ਇਹ ਜੀ ਵਿਕਰਮਜੀਤ ਸਿੰਘ ਦਾ ਘਰ ਹੈ। ਇਹਨਾਂ ਦਾ ਪਰਿਵਾਰ ਜਿਹੜਾ ਬਾਹਰ ਰਹਿ ਰਿਹਾ ਤੇ ਇਹਨਾਂ ਦੇ ਘਰ ਕੋਈ ਰਾਤ 8-10 ਬੰਦੇ ਜਿਹੜੇ ਐਂਟਰ ਕੀਤੇ ਆ ਤੇ ਜੋ ਉਹਨਾਂ ਨੇ ਫਰੋਲਾ ਫਰਾਲੀ ਕੀਤੀ ਹੈ ਤੇ ਇਹਨਾਂ ਦੇ ਘਰ ਜਿਹੜਾ ਕੋਈ ਸਮਾਨ ਸੀ ਉਹ ਲੈ ਗਏ ਆ।
ਜੀ। ਜੀ, ਹੁਣ ਤੁਹਾਡੇ ਕਾਰਵਾਈ ਇਨਵੈਸਟੀਗੇਸ਼ਨ ਕੀ ਚੱਲ ਰਹੀ ਹੈ?
ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ, ਅਸੀਂ ਪ੍ਰੋਪਰ ਇਹਨੂੰ ਜਿਹੜੀ ਹੈ ਸਾਇੰਟੀਫਿਕ ਵੇ ਨਾਲ ਕਰ ਰਹੇ ਹਾਂ। ਜਿਹੜਾ ਟੈਕਨੀਕਲੀ ਸਕੁਆਡ ਸਾਡਾ ਆ ਗਿਆ, ਸੀਆਈਏ ਸਟਾਫ ਹੀ ਆ ਗਿਆ ਤੇ ਸਾਰੀ ਫੋਰਸ ਜਿਹੜੀ ਹੈ ਇਹ ਤੇ ਲੱਗੀ ਹੈ। ਸਾਨੂੰ ਕੁਝ ਕਲੂਜ਼ ਮਿਲੇ ਨੇ, ਅਸੀਂ ਇਹਨੂੰ ਜਿਹੜਾ ਜਲਦੀ ਹੱਲ ਕਰ ਲਾਂਗੇ।
ਠੀਕ ਹੈ।